ਹਰ ਸਾਲ ਜਦੋਂ ਅਸੀਂ ਬਜਟ ਸੁਣਨ ਆਉਣੇ ਆ ਜੀ, ਦੇਖਣ ਆਉਣੇ, ਬੜੇ ਐਕਸਾਈਟਿਡ ਹੁੰਦੇ ਆ ਕਿ ਇਸ ਵਾਰੀ ਇੰਡਸਟਰੀ ਨੂੰ ਕੀ ਮਿਲੇਗਾ, ਕੋਈ ਕਿਸੇ ਬੈਨੀਫਿਟ ਹੋਏਗਾ। ਸਾਨੂੰ ਤੇ ਇਦਾਂ ਲੱਗਦਾ ਜੀ, ਇੱਕ ਲਾਸਟ ਜਿਹੜੇ ਪੁਆਇੰਟ ਮੈਡਮ ਦੇ ਗਏ ਨੇ, 12 ਲੱਖ ਤੱਕ ਜਿਹੜੇ ਜਨਰਲ ਸੈਲਰੀਜ਼ ਪਰਸਨ ਨੇ ਜਾਂ ਛੋਟੇ ਐਂਟਰਪ੍ਰੈਨਰ ਨੇ, ਉਹਨਾਂ ਦਾ ਜਿਹੜਾ ਇਨਕਮ ਟੈਕਸ ਬਚਾਇਆ। ਉਸ ਤੋਂ ਬਾਅਦ ਮੈਨੂੰ ਪੰਜਾਬ ਦਾ, ਇੰਡੀਆ ਦਾ ਬਜਟ ਘੱਟ ਛੱਡ ਕੇ ਬਿਹਾਰ ਦਾ ਬਜਟ ਲੱਗ ਰਿਹਾ ਹੈ। ਬਿਹਾਰ ਦਾ ਮਖਾਣਾ ਦਾ ਬੋਰਡ ਬਣਾਤਾ, ਨੋ ਪ੍ਰੋਬਲਮ। ਮੈਡਮ ਨੇ ਬਿਹਾਰ ਦਾ 10 ਤੋਂ 15 ਵਾਰੀ ਨਾਮ ਲਿਆ ਹੈ ਕਿ ਉਹਦੇ ਚ ਪੰਜਾਬ ਸਟੇਟ ਦਾ ਇੱਕ ਨਾਮ ਵੀ ਲੈਣਾ ਮੁਸ਼ਕਲ ਹੈ। ਐਗਰੀਕਲਚਰ ਦੀ ਇਹ ਗੱਲ ਕੀਤੀ ਹੈ, ਬਟ ਤੁਸੀਂ ਇਹ ਲਿਖਣਾ ਗਰਾਊਂਡ ਲੈਵਲ ਤੇ ਐਗਰੀਕਲਚਰ ਕੋਲ ਪਹੁੰਚਦਾ ਕੀ ਹੈ?
ਤੇ ਆਪਣਾ ਪੰਜਾਬ ਦੇ ਵਿੱਚ ਕਿਸ ਚੀਜ਼ ਦਾ ਬਿਜ਼ਨਸ ਹੈਗਾ, ਤਾਂ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਜਟ ਤੇ ਗੱਲ ਹੋ ਜਾਂਦੀ।
ਜਿਵੇਂ ਉਹਨਾਂ ਨੇ ਕੀਤਾ ਐਲਾਨ ਕਿ 12 ਲੱਖ ਤੱਕ ਜਿਹੜੀ ਹੈਗੀ ਆ ਹੁਣ ਜਿਨ੍ਹਾਂ ਨੇ ਵੀ ਟੈਕਸ ਪੇਅਰ ਹੈਗੇ ਨੇ, ਉਹ ਇੱਕ ਵੱਡਾ ਰਿਲੀਫ ਹੈਗਾ। ਤੁਹਾਨੂੰ ਲੱਗਦਾ ਕਿ ਸੈਲਰੀਡ EMPLOYE ਜਿਹੜੇ ਤੁਹਾਡੇ ਅੰਦਰ ਕੰਮ ਕਰਦੇ ਨੇ, ਉਹਨਾਂ ਨੂੰ ਰਿਲੀਫ ਜਿਹੜਾ ਹੈਗਾ?
ਬਹੁਤ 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 ਇੱਕ ਵੱਡਾ ਰਿਲੀਫ ਜੀ, ਉਹ ਇੱਕ ਬਹੁਤ ਵੱਡਾ ਰਿਲੀਫ ਹੈ ਜੀ। ਉਹ ਫਾਈਨਲ ਦੇ ਵਿੱਚ ਮੈਡਮ ਕਲੈਪਿੰਗ ਵਾਸਤੇ ਦੇ ਗਏ ਨੇ। ਉਸ ਤੋਂ ਪਹਿਲਾਂ ਸਾਰਾ ਅਸੀਂ ਉੱਥੇ ਨਰਵਸ ਹੀ ਹੋਏ ਹਾਂ ਜਿੰਨਾ ਬਜਟ ਸੁਣਿਆ। ਨੋ ਡਾਊਟ ਕਿ ਬਿਹਾਰ 'ਚ ਇਲੈਕਸ਼ਨ ਹੈ, ਹੋਣਾ ਚਾਹੀਦਾ, ਬਿਹਾਰ ਨੂੰ ਥੋੜੀ ਸਪੋਰਟ ਕਰ ਦਿਓ, ਬਟ ਇਲੈਕਸ਼ਨ ਨੂੰ ਦੇਖ ਕੇ ਬਜਟ ਨਾ ਬਣਾਇਆ ਜਾਵੇ। ਬਜਟ ਕੰਟਰੀ ਨੂੰ ਦੇਖ ਕੇ, ਕੰਟਰੀ ਦੀ ਵੈਲਫੇਅਰ ਵਾਸਤੇ, ਪਬਲਿਕ ਦੀ ਵੈਲਫੇਅਰ ਵਾਸਤੇ ਬਜਟ ਬਣਾਇਆ ਜਾਵੇ, ਨਾ ਕਿ ਇਲੈਕਸ਼ਨ ਨੂੰ ਦੇਖ ਕੇ ਬਜਟ ਬਣਾਇਆ ਜਾਵੇ ਵੀ ਇਲੈਕਸ਼ਨ ਬਿਹਾਰ 'ਚ ਇਲੈਕਸ਼ਨ ਹੈ ਤਾਂ ਕਿਸ ਬਿਹਾਰ ਹੈ, ਮਹਾਰਾਸ਼ਟਰ ਹੈ, ਸੌਰੀ ਮੱਧ ਪ੍ਰਦੇਸ਼, ਇੱਕ ਦੋ ਤਿੰਨ ਸਟੇਟਾਂ ਦਾ ਨਾਮ ਲਿਆ ਗਿਆ ਜੀ, ਹੋਰ ਕਿਸੇ ਦਾ ਨਾਮ ਹੀ ਨਹੀਂ ਲਿਆ ਗਿਆ ਜੀ। ਪੰਜਾਬ ਤਾਂ ਖਾਸ ਕਰਕੇ ਜੀ, ਪੰਜਾਬ ਦੇ ਕਿਸਾਨ ਸੜਕਾਂ ਤੇ ਬੈਠੇ ਨੇ, ਕੋਈ ਪੰਜਾਬ ਦਾ ਨਾਮ ਤਾਂ ਅਸੀਂ ਲੈ ਲਈਏ। ਕਿਸਾਨਾਂ ਨੂੰ, ਐਗਰੀਕਲਚਰ ਨੂੰ, ਇਰੀਗੇਸ਼ਨ ਤੇ ਮੈਡਮ ਨੇ ਕੋਸ਼ਿਸ਼ ਕੀਤੀ ਹੈ, ਬਟ ਥੱਲੇ ਗਰਾਊਂਡ ਲੈਵਲ ਤੱਕ ਆਉਂਦਾ ਕੀ ਹੈ, ਸਾਨੂੰ ਉਹ ਪਤਾ ਲੱਗੂਗਾ। ਜਿੰਨੀ ਦੇਰ ਤੱਕ ਗਰਾਊਂਡ ਲੈਵਲ ਤੇ।
ਤੁਹਾਨੂੰ ਉਮੀਦਾਂ ਕੀ ਸੀ?
ਤੇ ਸਾਨੂੰ ਉਮੀਦਾਂ ਸੀ ਕੋਈ ਟੈਕਸ ਦੇ ਵਿੱਚ ਜਿਹੜੇ ਛੋਟੇ ਯੂਨਿਟ ਨੇ, ਜਿਹੜੇ ਕੋਈ 10-20 ਕਰੋੜ ਦੀ ਸੇਲ ਵਾਲੇ ਆ, ਉਹਨਾਂ ਦੇ ਵਿੱਚ ਕੋਈ ਨਾ ਕੋਈ GST ਦਾ ਕੋਈ ਦੂਜਾ ਜ਼ਰੂਰ ਫਰਕ ਹੋਣਾ ਚਾਹੀਦਾ ਸੀ। ਕੋਈ GST ਦਾ ਹੁਣ ਇੱਕ ਛੋਟੀ ਜਿਹੀ ਫੈਕਟਰੀ ਹੈ, ਉਹਦੀ 1 ਕਰੋੜ ਦੀ ਸੇਲ ਹੈ, ਉਹਦੇ ਤੇ ਵੀ 18% GST ਹੈ। ਜਿਹਦੀ 1 ਲੱਖ ਕਰੋੜ ਦੀ ਸੇਲ ਹੈ, ਉਹਦੇ ਤੇ ਵੀ 18% GST ਹੈ। ਉਹਦੇ ਨਾਲ ਕਿੱਦਾਂ ਕੰਪੀਟੀਟ ਕਰਨਗੇ? ਜੇ ਛੋਟੇ ਅਸੀਂ MSME ਨੂੰ ਚੱਕਣਾ ਹੈ ਤੇ ਇੱਕ MSME ਦੀ ਲਿਮਟ ਤੱਕ, ਜਾਂ 20 ਕਰੋੜ ਦੀ ਹੈ ਜਾਂ 15 ਕਰੋੜ ਦੀ, ਉਸ ਲਿਮਟ ਤੱਕ ਇੱਕ ਨਾ GST 'ਚ ਵੀ ਥੋੜਾ ਰਿਬੇਟ ਹੋਣਾ ਚਾਹੀਦਾ।